ਤੇ ਸੁਲਤਾਨ ਨੂੰ ਤੁਸੀਂ ਸਿੱਧਾ ਨਾਂ ਲੈ ਕੇ ਚੈਲੰਜ ਕਰ।
ਸੁਲਤਾਨ ਡੋਪ ਚ ਆਇਆ ਹੋਇਆ, ਸੁਲਤਾਨ ਬੈਨ ਹੋਇਆ ਹੋਇਆ, ਦੱਸੂਗਾ ਮੈਂ। ਮੈਂ ਕਹਿੰਦਾ ਕੁਝ ਪਰਸੈਂਟ, ਦਸ ਪਰਸੈਂਟ ਬਚੇ ਹੋਣਗੇ, ਨੱਬੇ ਲਾਉਂਦੇ ਆ। ਇਸ ਗੱਲ ਦੀ ਤਸਦੀਕ ਅੱਜ ਨਾਨਕਾ ਠੂਰ ਨੇ ਵੀ ਕਰਤੀ ਆ। ਆਹ ਜਿਹੜੇ ਟੀਕੇ ਮੈਂ ਚੱਕ ਕੇ ਲਿਆਇਆ ਵੀ ਉਹ ਕਿਸੇ ਪਿੰਡ ਦਾ ਮੁੰਡਾ ਕੋਈ ਆਵਦੀ ਮੋਟਰ ਤੋਂ ਚੱਕ ਕੇ ਫੜਾਇਆ ਗਿਆ ਤੇ ਰੌਲਾ ਪਿਆ, ਕਹਿੰਦਾ ਬਾਈ ਸਾਡੇ ਪਿੰਡ ਸੱਤਰ ਕਿਲੋ ਦਾ ਟੂਰਨਾਮੈਂਟ ਸੀ, ਆਹ ਸੱਤਰ ਕਿਲੋ ਵਾਲਿਆਂ ਦੇ ਲਾਏ ਹੋਏ ਨੇ। ਇਹਦਾ ਇਹਨੂੰ ਕਹਿੰਦੇ ਸੀਗੇ ਸਾਜੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਕਈ ਦਿਨਾਂ ਤੋਂ ਇੱਕ ਮੁੱਦਾ ਚੱਲ ਰਿਹਾ ਤੇ ਅੱਜ ਲੱਖੇ ਸਿਧਾਣੇ ਨੇ ਵੀਡੀਓ ਪਾਈ ਹੈ ਮੇਰੇ ਤੇ, ਤੇ ਬਹੁਤ ਵਧੀਆ ਨਾਂ ਲੈ ਕੇ ਗੱਲ ਕੀਤੀ ਉਹਨੇ, ਤੇ ਵਧੀਆ ਗੱਲ ਆ ਨਾਂ ਲੈ ਕੇ ਗੱਲ ਕਰਨੀ ਕਿਸੇ ਦੀ ਤੇ ਚੈਲੰਜ ਕਰਨਾ। ਤੇ ਮੈਂ ਉਹ ਚੀਜ਼ ਦਾ ਜਵਾਬ ਦੇਣਾ ਚਾਹੁੰਦਾ ਤੇ ਮੈਂ ਲੱਖੇ ਸਿਧਾਣੇ ਨੂੰ ਦੱਸਣਾ ਚਾਹੁੰਦਾ, ਜਿਹੜੇ ਟੈਸਟ ਤੂੰ ਅੱਜ ਦੱਸ ਰਿਹਾ ਨਾ, ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪ ਖੁਦ ਲਾਈਵ ਹੋ ਕੇ ਦੱਸਿਆ ਸੀ ਹਿੱਕ ਤਾਣ ਕੇ ਉਹ ਹਾਂ ਟੈਸਟ ਡੋਪ ਟੈਸਟ ਹੋਏ ਨੇ ਤੇ ਮੈਂ ਟੈਸਟ ਦੇ ਵਿੱਚ ਆਇਆ। ਪਰ ਜਿਹਨੇ ਤੈਨੂੰ ਜਾਣਕਾਰੀ ਦਿੱਤੀ ਹੈ, ਤੂੰ ਕਹਿ ਰਿਹਾ ਮੈਨੂੰ ਜਾਣਕਾਰੀ ਦਿੱਤੀ ਗਈ ਆ, ਜਿਹਨੇ ਵੀ ਤੈਨੂੰ ਜਾਣਕਾਰੀ ਦਿੱਤੀ ਹੈ ਉਹਨੇ ਜ਼ਿਆਦਾ ਤੈਨੂੰ ਜਾਣਕਾਰੀ ਅਧੂਰੀ ਦਿੱਤੀ ਆ ਜਾਂ ਤੂੰ ਫਿਰ ਵਿੱਚੋਂ ਘਪਲਾ ਕਰ ਗਿਆ, ਉਹਲਾ ਰੱਖ ਗਿਆ। ਜਾਣਕਾਰੀ ਪੂਰੀ ਇਹ ਆ ਲੱਖੇ ਸਿਧਾਣਿਆ, ਧਿਆਨ ਨਾਲ ਸੁਣੀ। ਟੈਸਟ ਹੋਏ ਸੀ, ਮੈਂ ਚਾਲੀ ਕੱਪ ਖੇਡਿਆ ਜੀ, ਚਾਲੀਆਂ ਦੇ ਵਿੱਚੋਂ ਮੈਂ ਬਾਈ ਤੇਈ ਕੱਪਾਂ ਦਾ ਬੈਸਟ ਰੇਡਰ ਤੇ ਸਤਾਈ ਕੱਪ ਸ਼ਾਹਕੋਟ ਜਿੱਤੀ ਸੀ, ਜਿੰਨਾ ਕੁ ਮੈਨੂੰ ਯਾਦ ਆ, ਹਾਂ ਸਤਾਈ ਕੱਪ ਸ਼ਾਹਕੋਟ ਫਾਸਟ ਸੀ ਤੇ ਉਹਦੇ ਵਿੱਚੋਂ ਬਾਈ ਤੇਈ ਕੱਪਾਂ ਦਾ ਮੈਂ ਬੈਸਟ ਸੀ ਤੇ ਹਰੇਕ ਬੈਸਟ ਨਿਕਲਦਾ ਤਾਂ ਮੈਂ ਟੈਸਟ ਹੁੰਦਾ ਸੀ ਤੇ ਮੈਂ ਟੈਸਟ ਦਿੱਤਾ ਤੇ ਮੈਨੂੰ ਲੱਗਦਾ ਦੋ ਕੁ ਵਾਰ ਮੈਂ ਇਹਦੇ 'ਚ ਪੇਨ ਕਿਲਰ ਪਾਇਆ ਗਿਆ ਮੋਰੋਫਿਨ, ਜਿਹੜਾ ਤੂੰ ਕਹਿੰਦਾ ਬੈਨ ਹੋਇਆ ਨਾ। ਮੈਂ ਉਦੋਂ ਵੀ ਹਿੱਕ ਤਾਣ ਕੇ ਕਹਿੰਦਾ ਸੀ ਕਿ ਬਾਈ ਲਾਈਵ ਬਹਿ ਕੇ ਦੱਸੋ ਕਿਹੜੇ ਪਲੇਅਰ ਵਿੱਚ ਕੀ ਪਾਇਆ ਗਿਆ। ਮੈਂ ਉਦੋਂ ਵੀ ਇਹੀ ਚੈਲੰਜ ਕਰਦਾ ਸੀ ਤੇ ਮੈਂ ਅੱਜ ਵੀ ਦੱਸਣਾ ਚਾਹੁੰਦਾ, ਕਲੀਅਰ ਕਰਨਾ ਚਾਹੁੰਦਾ ਕਿ ਉਸ ਟਾਈਮ ਮੇਰੇ ਵਿੱਚ ਮੋਰੋਫਿਨ ਪੇਨ ਕਿਲਰ ਸਾਲਟ ਪਾਇਆ ਗਿਆ ਸੀ, ਕਿਉਂਕਿ ਹਰੇਕ ਕੱਪ ਦੇ ਮੈਂ ਬੈਸਟ ਨਿਕਲਦਾ ਸੀ, ਟੈਸਟ ਹੁੰਦੇ ਸੀ ਤੇ ਸਿਰਫ ਇੱਕ ਪੇਨ ਕਿਲਰ ਮੋਰੋਫਿਨ ਪਾਇਆ ਗਿਆ। ਜਿਹੜਾ ਤੂੰ ਕਹਿੰਦਾ ਵਾ ਫੀਮ ਦਾ ਰੌਲਾ ਪਾਤਾ, ਜਿਨ੍ਹਾਂ ਨੂੰ ਜਿਨ੍ਹਾਂ ਨੇ ਤੈਨੂੰ ਮੇਰੇ ਬਾਰੇ ਦੱਸਿਆ ਨਾ ਕਾਲਾਂ ਕਰਕੇ, ਤੂੰ ਕਹਿੰਦਾ ਹਾਂ ਮੈਂ ਨੋਟ ਕਰੀਆਂ ਗੱਲਾਂ, ਮੈਨੂੰ ਕਾਲ ਕਰਕੇ ਦੱਸਿਆ ਗਿਆ ਹੋਊਗਾ ਆਹ ਚੀਜ਼ਾਂ ਬਾਰੇ, ਤੇ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਉਹਨਾਂ ਤੋਂ ਪੁੱਛ ਦੁਬਾਰੇ ਕਿ ਜਾਂ ਮੈਨੂੰ ਡਾਕਟਰ ਦਾ ਨੰਬਰ ਦਿਓ ਕਿ ਸੁਲਤਾਨ ਦੇ ਵਿੱਚ ਕੀ ਪਾਇਆ ਗਿਆ ਸੀ। ਮੈਂ ਤੈਨੂੰ ਹੁਣ ਵੀ ਕਹਿੰਦਾ ਦੁਬਾਰੇ ਲਾਈਵ ਹੋ ਕੇ ਦੱਸੀ ਕਿ ਸੁਲਤਾਨ ਦੇ ਵਿੱਚ ਡਾਕਟਰਾਂ ਨੇ ਕੀ ਦੱਸਿਆ ਸੀ। ਇੱਕ ਮੋਰੋਫਿਨ ਦਾ ਸਾਲਟ ਪਾਇਆ ਗਿਆ ਸੀ, ਠੀਕ ਆ। ਮੈਂ ਬਾਈ ਕੱਪਾਂ ਦਾ ਬੈਟ ਸੀ ਤੇ ਮੈਂ ਕਲੀਅਰ ਕਰਦਾ ਤੈਨੂੰ ਇਹ ਚੀਜ਼। ਤੇ ਦੂਜੀ ਗੱਲ, ਜਿਵੇਂ ਤੈਂ ਡੇਅਰੀ ਲਾਈ ਹੈ ਤਾਂ ਮੈਂ ਵੀ ਕੁਝ ਕੁ ਗੱਲਾਂ ਤੇਰੀਆਂ ਨੋਟ ਕੀਤੀਆਂ ਨੇ। ਜਿਹੜੀ ਤੂੰ ਟੈਸਟਾਂ ਦੀ ਗੱਲ ਕਰਦਾ ਜੀ, ਕੁਐਸਟ ਲਾਈਵ ਕੁਐਸਟ ਲਾਈਵ ਆ, ਬਾਹਰ ਦੀ ਲਾਈਵ ਆ, ਉਹਨਾਂ ਦੀ ਜਾ ਕੇ ਤੂੰ ਚੈੱਕ ਕਰ ਲਈ ਇੱਕ ਵਾਰ, ਠੀਕ ਆ। ਤੇ ਉਹ ਸਪੈਸ਼ਲ ਉਹਨਾਂ ਨੇ ਆਪਣੇ ਲਿਖ ਕੇ ਉਹ ਕੀਤਾ ਹੋਇਆ ਹੋਊਗਾ, ਅਸੀਂ ਸਪੋਰਟਸ ਦੇ ਟੈਸਟ ਨਹੀਂ ਕਰਦੇ। ਜਿੱਥੇ ਰੌਲਾ ਪੈਂਦਾ ਜੀ ਆ ਕੇ ਪਲੇਅਰਾਂ ਦਾ ਕੋਈ, ਜੇ ਤੁਸੀਂ ਪਲੇਅਰਾਂ ਦੇ ਟੈਸਟ ਕਰਨੇ ਨੇ ਤਾਂ ਸਪੋਰਟਸ ਲਾਈਵ ਤੋਂ ਕਰੋ, ਲੈਬ ਜਿਹੜੀ ਹੁੰਦੀ ਆ ਲੈਬ ਤੋਂ ਟੈਸਟ ਕਰੋ, ਸਪੋਰਟਸ ਵਾਲੀ ਤੋਂ। ਤੁਸੀਂ ਕੁਐਸਟ ਹੈਗੀ ਆ ਲੈਬ ਮਰੀਜ਼ਾਂ ਦੇ ਟੈਸਟ ਕਰਨ ਵਾਲੀ, ਠੀਕ ਆ, ਜਿਹੜੀ ਤੂੰ ਟੈਸਟਾਂ ਦੀ ਗੱਲ ਕਰਦਾ। ਦੂਜੀ ਗੱਲ ਲੱਖੇ ਸਿਆਂ, ਮੈਂ ਤੈਨੂੰ ਲੱਖਾ ਸਿਧਾਣਾ ਨਹੀਂ ਜਿਹੜਾ ਅੱਜ ਕੱਲ੍ਹ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ, ਲੋਕਾਂ ਨੂੰ ਗੁੰਮਰਾਹ ਕਰਦਾ, ਮੈਂ ਤੈਨੂੰ ਗੈਂਗਸਟਰ ਕਹੂੰਗਾ, ਲੱਖਾ ਗੈਂਗਸਟਰ, ਠੀਕ ਆ। ਤੂੰ ਉਹ ਲੱਖਾਂ ਤੂੰ ਆਣੇ ਮੂੰਹੋਂ ਕਹਿ ਰਿਹਾ ਮੇਰੇ ਤੇ ਪਰਚੇ ਹੋਏ ਨੇ, ਤੂੰ ਇਹ ਵੀ ਕਲੀਅਰ ਕਰਦਾ ਇੰਟਰਵਿਊ 'ਚ ਪਰਚੇ ਕਾਹਦੇ ਹੋਏ ਨੇ ਤੇਰੇ ਤੇ? ਲੋਕਾਂ ਦੇ ਨਜਾਇਜ਼ ਕਬਜ਼ੇ ਕਰਦਾ ਸੀ ਉਹਦੇ ਪਰਚੇ, ਠੀਕ ਆ। ਕਾਲਜਾਂ ਦੇ ਵਿੱਚ ਤਲਵਾਰਾਂ ਲੈ ਲੈ ਵੜਦਾ ਸੀ, ਬਹੁਤ ਵਧੀਆ ਪੰਜਾਬ ਦਾ ਉਹ ਕਰਦਾ ਸੀ ਤੂੰ ਉਹ ਤੀ। ਤੇ ਦੋ ਹਜ਼ਾਰ ਬਾਰਾਂ ਦੀ ਤੈਨੂੰ ਮੈਂ ਗੱਲ ਦੱਸਦਾ, ਗਿਆਰਾਂ ਦੀ, ਦੋ ਹਜ਼ਾਰ ਗਿਆਰਾਂ ਦੀ ਕੱਪ ਵਰਲਡ ਕੱਪ ਦਾ ਕੈਂਪ ਲੱਗਿਆ ਸੀ, ਤੂੰ ਉੱਥੇ ਵੀ ਬਦਮਾਸ਼ੀ ਕਰਨ ਆਇਆ ਸੀ ਕਿਸੇ ਦੇ ਕਹਿਣ ਤੇ, ਠੀਕ ਆ। ਤੂੰ ਸਾਧ ਬੰਦੇ ਨੂੰ ਭੰਡ ਰਿਹਾ, ਬਿੱਟੂ ਦੁਗਾਲ ਨੂੰ, ਧੰਨੇ ਭਗਤ ਨੂੰ, ਜਿਹਨੇ ਇੰਨੀ ਤਕੜੀ ਕੌਡੀ ਖੇਡੀ ਆ, ਠੀਕ ਆ। ਤੂੰ ਉਹਦੀ ਮਿੱਟੀ ਪੱਟਣ ਲੱਗਿਆ ਪਿਆ, ਉਹ ਇੰਨੀ ਤਕੜੀ ਕੌਡੀ। ਚੱਲ ਕੋਈ ਵੀ ਇਨਸਾਨ ਆ, ਐਂਡ ਆਫ ਐਂਡ ਤੇ ਜਾ ਕੇ ਕਿਸੇ ਗਲਤ ਰਾਹ ਪੈ ਜਾਂਦਾ, ਕੋਈ ਦਾਰੂ ਪੀਣ ਲੱਗ ਜਾਂਦਾ, ਠੀਕ ਆ। ਪਰ ਜਿੰਨਾ ਟਾਈਮ ਉਹ ਕੌਡੀ ਖੇਡਿਆ, ਉਹ ਜੱਟ ਆਪਣੇ ਪੱਟਾਂ ਦੇ ਜ਼ੋਰ ਤੇ ਖੇਡਿਆ ਤੇ ਦੁਨੀਆ ਮਨਾਈ ਆ ਉਹਨੇ, ਠੀਕ ਆ। ਤੂੰ ਉਹਦੇ ਕਮਰੇ 'ਚ ਬੈਠਾ ਸੀ ਤੇ ਦੋ ਪਲੇਅਰ ਹੋਰ ਸੱਦੇ ਸੀ ਉੱਥੇ, ਜਾਂ ਕਿਸ ਪਲੇਅਰਾਂ ਦੀ ਆਪਸ ਵਿੱਚ ਸੌ ਚੌੜ ਕਰਦੇ ਨੇ, ਤੂੰ ਉੱਥੇ ਬਦਮਾਸ਼ੀ ਕਰਨ ਆਇਆ ਸੀ। ਤੇ ਦੋ ਹਜ਼ਾਰ ਬਾਰਾਂ ਦੀ ਤੈਨੂੰ ਮੈਂ ਖੁਦ ਆਪਣੀ ਹੱਡ ਬੀਤੀ ਦੱਸਦਾ, ਲੱਖੇ ਸਿਧਾਣਾ, ਤੁਹਾਡੇ ਬਠਿੰਡੇ ਏਰੀਏ ਦੇ ਵਿੱਚ ਇੱਕ ਥਾਵੇਂ ਅਕਾਲੀ ਸਰਕਾਰ ਦੀ ਸੀਨੀਅਰ ਨੈਸ਼ਨਲ ਦੇ ਟਰਾਇਲ ਹੋ ਰਹੇ ਸੀ, ਓਕੇ, ਯਾਦ ਹੋਊ ਤੇਰੇ ਵੀ, ਤੇਰੇ ਨਾਲ ਪੰਜ ਸੱਤ ਤੇ ਗੰਨਾ ਚੱਕੀ ਬੰਦੇ ਫਿਰਦੇ ਸੀ ਜਦ ਤੂੰ ਮੈਨੂੰ ਘੇਰਿਆ ਸੀ ਗਰਾਊਂਡ 'ਚ, ਜਦ ਕਿਸ ਮੈਨੂੰ ਕਹਿ ਰਿਹਾ ਸੀ ਤੂੰ ਕਾਰ 'ਚੋਂ ਹਿੱਸਾ ਦੇ ਪਲੇਅਰ ਨੂੰ ਕਿਸੇ ਨੂੰ, ਠੀਕ ਆ। ਜਦ ਕਿ ਨਾ ਤਾਂ ਮੇਰੀ ਮੈਂ ਇੱਕ ਟੀਮ 'ਚ ਖੇਡਦੇ, ਮੇਰੇ ਪਿੰਡ ਦੀ ਟੀਮ ਸੀ, ਕਿਸੇ ਟੀਮ 'ਚ ਖੇਡਦਾ ਸੀ, ਨਾ ਕਿ ਮੈਂ ਬੈਸਟ ਨਿਕਲਿਆ ਸੀ, ਬੈਸਟ ਵੀ ਕੋਈ ਹੋਰ ਪਲੇਅਰ ਸੀ, ਤੇ ਮੈਂ ਕਾਰ 'ਚ ਹਿੱਸਾ ਕਿੱਦਾਂ ਦਿੰਦਾ? ਤੂੰ ਉਦੋਂ ਮੇਰੇ ਤੇ ਗੈਂਗਸਟਰੀ ਕਰਦਾ। ਇਹ ਜਿਹੜੀ ਤੂੰ ਕਹਿੰਦਾ ਕਬੱਡੀ 'ਚ ਗੈਂਗਸਟਰੀ ਅੱਜ ਆਈ ਹੈ ਨਾ, ਇਹ ਤੁਸੀਂ ਲਿਆ ਕੇ ਵਾੜੀ ਆ, ਤੁਹਾਡੇ ਬੀਜੇ ਹੋਏ ਕੰਡੇ ਤੁਹਾਡੇ ਮੂਹਰੇ ਆ ਰਹੇ ਨੇ ਲੱਖੇ ਸਿਧਾਣਿਆ, ਠੀਕ ਹੈ ਨਾ। ਗੈਂਗਸਟਰੀ ਪਣਾ ਤੁਸੀਂ ਕੌਡੀ 'ਚ ਲੈ ਕੇ ਆਏ ਹੋ। ਤੂੰ ਉਦੋਂ ਬਦਮਾਸ਼ੀ ਕਰਦੀ, ਅੱਜ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ ਹੋਗਾ, ਹਾਂ ਤੇਰੇ ਬਿਨਾਂ ਕੋਈ ਸੁੱਚਾ ਬੰਦਾ ਨਹੀਂ ਹੈਗਾ ਗਾ, ਤੂੰ ਸਾਫ ਸੁਥਰਾ, ਤੂੰ ਗੈਂਗਸਟਰ ਆ। ਕਬੱਡੀ 'ਚ ਵੀ ਗੈਂਗਸਟਰੀ ਤੁਸੀਂ ਲਿਆਉਣ ਵਾਲੇ ਹੋ। ਅੱਜ ਤੁਹਾਡੇ ਕੰਡੇ ਬੀਜੇ ਹੋਏ ਮੂਹਰੇ ਆ ਰਹੇ ਨੇ, ਸਾਨੂੰ ਭੁਗਤਣੇ ਪੈ ਰਹੇ ਹਨ ਆਹ ਪਲੇਅਰਾਂ ਨੂੰ ਤੁਹਾਡੇ ਬੀਜੇ ਹੋਏ, ਜਾਂ ਤੁਸੀਂ ਬਦਮਾਸ਼ੀਆਂ ਕਰਦੇ ਸੀ, ਠੀਕ ਆ। ਤੂੰ ਸਭ ਤੋਂ ਇਲਜ਼ਾਮ ਲਾ ਰਿਹਾ ਸੰਦੀਪ ਬਾਈ ਤੇ ਗਾ ਹਾਂ ਇੱਕ ਪਲੇਅਰ, ਇੱਕ ਵੀ ਪਲੇਅਰ ਹੱਥ ਖੜਾ ਕਰਕੇ ਕਹਿ ਦੇਵੇ ਵੀ ਹਾਂ ਸਾਨੂੰ ਸੰਦੀਪ ਨੇ ਫੋਨ ਕਰਾਇਆ ਤੇ ਖੜਾਇਆ ਆਪਣੀ ਫੈਡਰੇਸ਼ਨ ਜਾਂ ਸ਼ਾਹਕੋਟ ਜਿਹੜੀ ਉਹਦੀ ਆਪਣੀ ਟੀਮ ਸੀ, ਬਾਬਾ ਸੱਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ, ਦੋ ਹਜ਼ਾਰ ਚੌਦਾਂ ਤੋਂ ਚੱਲਦੀ ਆ ਰਹੀ ਆ, ਪਹਿਲੇ ਸਾਲ ਦੋ ਹਜ਼ਾਰ ਚੌਦਾਂ 'ਚ ਬਣੀ ਸੀ। ਇੱਕ ਵੀ ਪਲੇਅਰ ਕਹਿ ਦੇਵੇ ਵੀ ਹਾਂ ਸਾਨੂੰ ਸੰਦੀਪ ਫੋਨ ਕਰਦਾ ਸੀ ਬਸ ਤੁਸੀਂ ਖੇਡੋ, ਠੀਕ ਆ ਨਾ। ਜਿਵੇਂ ਤੂੰ ਕਹਿ ਰਿਹਾ ਨਾ ਵੀ ਖਾਲੀ ਹੱਥ ਆਇਆ, ਖਾਲੀ ਹੱਥ ਗਏ, ਲੋਕ ਕਹਿੰਦੇ ਨੇ, ਕਹਿੰਦਾ ਖਾਲੀ ਹੱਥ ਆਇਆ ਆਪਣਾ ਵਜੂਦ ਲੈ ਕੇ ਵਾਪਸ ਜਾਣਾ। ਨੰਗਲ ਵਾਲਾ ਆਪਣਾ ਵਜੂਦ ਲੈ ਕੇ ਗਿਆ ਨੰਗਲ, ਸੰਦੀਪ ਨੰਗਲ ਅੰਬੀਆਂ ਵਾਲਾ ਵਜੂਦ। ਜਿੱਦੇ ਉਹ ਮਰਿਆ ਸੀ ਨਾ, ਡੈਥ ਹੋਈ ਦੀ ਬਾਈ ਦੀ, ਤੇ ਉਸ ਦਿਨ ਸੰਸਕਾਰ ਤੇ ਦਿਨ ਲੈਂਦਾ ਕਿਹੜਾ ਪੰਜਾਬ ਦਾ ਪਲੇਅਰ ਆ ਜਿਹੜਾ ਨਹੀਂ ਪਹੁੰਚਿਆ? ਪੰਜਾਬ ਹਰਿਆਣਾ ਦਾ ਜਿਹੜਾ ਵੀ ਕੌਡੀ ਖੇਡਦਾ ਸੀ, ਚਾਹੇ ਵਿਦੇਸ਼ਾਂ 'ਚ ਬੈਠੇ ਤੇ, ਸਾਰੇ ਪਲੇਅਰ ਪਹੁੰਚੇ ਨੇ ਉਹਦੇ ਵਜੂਦ ਕਰਕੇ। ਜਿਹੜੇ ਜੋ ਵਜੂਦਾਂ ਦੀ ਗੱਲ ਕਰਦਾ, ਉਹ ਖਾਲੀ ਹੱਥ ਆਉਂਦੇ ਨੇ ਤੇ ਜਾਣ ਲੱਗੇ ਵਜੂਦ, ਉਹ ਨੰਗਲ ਵਾਲਾ ਵਜੂਦ ਲੈ ਕੇ ਗਿਆ। ਉਹ ਕਿਹੜੀ ਕੰਟਰੀ ਹੈ ਜਿਹੜੀ ਕੰਟਰੀ ਦੇ ਵਿੱਚ ਉਹਦਾ ਭੋਗ ਨਹੀਂ ਪਾਇਆ ਗਿਆ?
ਉਹ ਕਿਹੜੀ ਅੱਖਾਂ ਮਾਰੀ ਜਿਹੜੀ ਰੋਈ ਨਹੀਂ ਉਸ ਦਿਨ ਨੰਗਲ ਵਾਲੇ ਨੇ? ਨੰਗਲ ਵਾਲੇ ਨੇ ਆ ਖੱਟਿਆ ਤੀ ਜਿੱਦੇ ਉਹਦਾ ਸੰਸਕਾਰ ਦੀ, ਚੈੱਕ ਕਰ ਲਈ ਕੱਢ ਕੇ, YouTube ਤੇ ਪਈਆਂ ਹੋਣਗੇ ਵੀਡੀਓ, ਕਿੰਨਾ ਇਕੱਠ ਤੀ। ਉਹ ਨੰਗਲ ਵਾਲੇ ਨੇ ਖੱਟਿਆ ਤੀ। ਜੇ ਨੰਗਲ ਵਾਲਾ ਇੰਨਾ ਮਾੜਾ ਹੁੰਦਾ ਨਾ, ਜਿਵੇਂ ਤੁਸੀਂ ਇੰਟਰਵਿਊ ਦੇ ਵਿੱਚ ਤੂੰ ਸਾਬਤ ਕਰ ਰਿਹਾ ਤਾਂ ਨੰਗਲ ਵਾਲਾ ਐਂ ਤੀ, ਨੰਗਲ ਵਾਲੇ ਦੀ ਗੈਂਗਸਟਰ ਉਹ ਤੀ ਫੈਡਰੇਸ਼ਨ, ਤਾਂ ਮੈਂ ਤੈਨੂੰ ਕਹਿ ਰਿਹਾ ਜੇ ਉਹ ਇੰਨਾ ਮਾੜਾ ਹੁੰਦਾ ਉਹਦੇ ਸੰਸਕਾਰ ਤੇ ਪਲੇਅਰ ਨਾ ਪਹੁੰਚਦੇ? ਜੇ ਉਹ ਇੰਨੇ ਲੋਕਾਂ ਨੂੰ ਫੋਨ ਕਰਾਉਂਦਾ, ਉਹ ਕਿਹੜਾ ਪਲੇਅਰ ਆ ਜਿਹੜਾ ਉਹਦੇ ਸੰਸਕਾਰ ਤੇ ਨਹੀਂ ਪਹੁੰਚਿਆ? ਠੀਕ ਆ ਲੱਖੇ ਸਿਧਾਣਿਆ, ਧਿਆਨ ਨਾਲ ਮੇਰੀ ਵੀ ਗੱਲਾਂ ਤੂੰ ਸੁਣ ਲਈ, ਜਿਵੇਂ ਤੂੰ ਕਹਿ ਰਿਹਾ ਮੈਂ ਸੁਲਤਾਨ ਸਿੰਘ ਗੱਲਾਂ ਸੁਣੀ, ਤਾਂ ਲੱਖੇ ਸਿਧਾਣਿਆ ਮੇਰੀ ਵੀ ਇਹ ਸੁਣ ਲਈ ਤੂੰ ਗੱਲਾਂ ਆਪਣੀਆਂ, ਗੌਰ ਕਰ ਲਈ। ਠੀਕ ਆ, ਜੇ ਸੰਦੀਪ ਸਿੰਘ ਇੰਨਾ ਮਾੜਾ ਦੀ ਨਾ, ਤੂੰ ਇੰਦਰਪਾਲ ਨੂੰ ਫੋਨ ਕਰ ਰਿਹਾ ਗਮੇ ਭਰਾ ਆ, ਪਤਾ ਨਹੀਂ ਤੇਰੇ ਕੋਈ ਪਿੰਡੋਂ, ਪਤਾ ਨਹੀਂ ਤੇਰਾ ਕੋਈ ਲਿਹਾਜੀ ਹੈ, ਮੈਂ ਨਹੀਂ ਜਾਣਦਾ। ਤੂੰ ਇੰਦਰਪਾਲ ਕੋਚ ਨੂੰ ਫੋਨ ਕਰ ਰਿਹਾ ਗਾ ਉਹਨੂੰ ਖੜਾ ਲਓ। ਜੇ ਨੰਗਲ ਵਾਲਾ ਇੰਨਾ ਮਾੜਾ ਤੀ, ਫਿਰ ਤੂੰ ਕੋਚ ਨੂੰ ਫੋਨ ਕਰਕੇ ਕਹਿਣਾ ਸ਼ਾਹਕੋਟ 'ਚ ਖੜਾ ਲਓ। ਫਿਰ ਟੀਮ ਤਾਂ ਨੰਗਲ ਵਾਲੇ ਦੀ ਆ ਉਹ, ਤੇ ਮੇਜਰ ਲੀਗ 'ਚ ਟੀਮ ਖੇਡਦੇ ਸ਼ਾਹਕੋਟ ਦੀ। ਜੇ ਉਹ ਇੰਨੇ ਮਾੜੇ ਨੇ, ਫਿਰ ਤੂੰ ਫੋਨ ਕਰਕੇ ਕਿਉਂ ਕਹਿਣਾ ਗਾ ਹਾਂ ਪਲੇਅਰ ਖੜਾ ਲਓ? ਤੂੰ ਕਿਤੇ ਚੰਗੀ ਜਗ੍ਹਾ ਖੜਾ ਫਿਰ। ਸ਼ਾਹਕੋਟ ਇੰਨੀ ਮਾੜੀ ਆ ਨੰਗਲ ਵਾਲੇ ਦੀ, ਫਿਰ ਉਹ 'ਚ ਪਲੇਅਰ ਕਿਉਂ ਖੜਾਉਣਾ ਤੂੰ? ਨਾਲੇ ਸਿਫਾਰਸ਼ਾਂ ਪਾ ਪਾ ਤੁਸੀਂ ਪਲੇਅਰ ਬਾਹਰ ਭੇਜਦਾ ਤੂੰ। ਠੀਕ ਆ, ਤੂੰ ਕਿਸੇ ਦਾ ਪਲੇਅਰ ਦਾ ਹੱਕ ਮਾਰਿਆ ਉਹ ਨਹੀਂ, ਉਹਦੀ ਜਗ੍ਹਾ ਤੇਰੀ ਸਿਫਾਰਸ਼ ਨਾ ਲਾਉਂਦਾ ਤੂੰ ਨਾ ਕੋਈ ਪਲੇਅਰ ਜਾਂਦਾ ਜਿਹਨੇ ਵਿਚਾਰੇ ਨੇ ਸਵੇਰੇ ਉੱਠ ਉੱਠ ਕੇ ਮਿਹਨਤ ਕਰੀ ਆ। ਮੈਂ ਤਾਂ ਪਲੇਅਰਾਂ ਨੂੰ ਹੁਣ ਵੀ ਕਰਦਾ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ, ਮਿਹਨਤ ਕਰੋ। ਤਾਂ ਜਿਹੜਾ ਬੰਦਾ ਮਿਹਨਤ ਕਰਦਾ ਪਰਮਾਤਮਾ ਉਹਨੂੰ ਫਲ ਦਿੰਦਾ। ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ ਲੱਖੇ ਸਿਧਾਣਿਆ। ਠੀਕ ਆ, ਲੋਕ ਮਿਹਨਤ ਕਰਦੇ ਨੇ, ਤੇਰੇ ਪਿੰਡ ਨਸ਼ੇੜੀ ਫਿਰਦੇ ਹੋਣਗੇ ਬਥੇਰੇ, ਠੀਕ ਆ, ਉਹਨਾਂ ਦੇ ਲਾ ਦੀ ਟੀਕੇ ਤੇ ਖੜਾ ਦੀ ਉਹਨਾਂ ਨੂੰ, ਕੰਧਾਂ ਸਟਾ ਦੀ ਉਹਨਾਂ ਤੋਂ ਕਿਹੜੀਆਂ ਛੱਡਦੇ ਨੇ। ਨਾਲੇ ਮੈਨੂੰ ਐਂ ਦੱਸੋ, ਪਰ ਮੈਨੂੰ ਲੱਗਦਾ ਗਿਆਰਾਂ ਤੋਂ ਮੈਨੂੰ ਪੰਦਰਾਂ ਸਾਲ ਹੋ ਗਏ ਮੈਨੂੰ ਖੇਡਦੇ ਨੂੰ, ਮੈਂ ਤੈਨੂੰ ਖੇਡਦੇ ਨਹੀਂ ਦੇਖਿਆ, ਉਦੋਂ ਪਹਿਲਾਂ ਤੂੰ ਖੇਡਦਾ, ਠੀਕ ਆ, ਪਤਾ ਨਹੀਂ ਛੱਡੀ ਕਦੋਂ ਆ। ਉਦੋਂ ਤੁਸੀਂ ਸੁੱਤੇ ਪਏ ਤੇ ਤੁਹਾਨੂੰ ਪੱਚੀ ਸਾਲ ਬਾਅਦ ਸੁਰਤ ਆਈ, ਕੋਮਾ 'ਚ ਗਏ ਹੋਏ ਤੇ ਕੌਡੀ ਚਾਹ ਕੁਛ। ਜਦ ਤੂੰ ਪੱਚੀ ਸਾਲ ਪਹਿਲਾਂ ਇਹ ਚੀਜ਼ ਦੇਖ ਲਈ, ਤੂੰ ਉਦੋਂ ਕਿਉਂ ਨਹੀਂ ਵੀਡੀਓ ਪਾਈ ਜਿੱਦੀ ਤੇਰੇ ਲਾਇਆ ਤੀ ਇਹ? ਤੂੰ ਉਹਦੀ ਉੱਥੇ ਉੱਥੇ ਕਮੈਂਟਰ ਨਹੀਂ ਸੀ, ਮੈਂ ਫੜ ਕੇ ਖੜ ਜਾਂਦਾ, ਕਹਿੰਦਾ ਵੀ ਹਾਂ ਮੇਰੇ ਅੱਜ ਆਹ ਚੀਜ਼ ਲਾਈ ਆ। ਕੌਡੀ ਛੱਡੀ ਤੈਨੂੰ ਪੱਚੀ ਸਾਲ ਹੋ ਗਏ, ਅੱਜ ਤੁਹਾਨੂੰ ਕੌਡੀ ਦਾ ਚੇਤਾ ਆ ਗਿਆ, ਕੌਡੀ ਚਾਹ ਕੁਛ ਆ। ਉਦੋਂ ਕਿੱਥੇ ਦੇ ਤੁਸੀਂ, ਉਦੋਂ ਵੀਡੀਓ ਨਹੀਂ ਕਿਉਂ ਪਾਉਂਦੇ ਜਦ ਖੇਡਦੇ ਤੇ? ਤੁਹਾਡੇ ਮੈਂ ਬਾਰ-ਬਾਰ ਕਹਿ ਰਿਹਾ, ਤੁਹਾਡੇ ਕੰਡੇ ਬੀਜੇ ਹੋਏ ਮੂਹਰੇ ਆ ਰਹੇ ਨੇ, ਠੀਕ ਆ ਨਾ। ਇਹ ਸੁਧਾਰ ਉਦੋਂ ਕਿਉਂ ਨਹੀਂ ਤੁਸੀਂ ਕੀਤਾ ਜੇ ਤੁਹਾਨੂੰ ਪਤਾ ਸੀ ਨਾ ਕੌਡੀ ਚਾਹ ਕੁਛ ਆ, ਤੁਸੀਂ ਉਦੋਂ ਉਹ ਕਰਦੇ, ਠੀਕ ਆ। ਤੇ ਦੂਜੀ ਗੱਲ ਜਿਹੜੇ ਤੂੰ ਕਰ ਰਿਹਾ ਸੀ ਨਾ ਹਾਂ ਕੌਡੀ ਦੇ ਮੇਜਰ ਲੀਗ 'ਚ ਗੈਂਗਸਟਰ ਬਾਹ ਉਹ, ਇਹ ਸਾਰੇ ਬੂਟੇ ਵੀ ਤੁਹਾਡੇ ਬੀਜੇ ਹੋਏ ਨੇ। ਤੇ ਹੁਣ ਮੈਂ ਤੇਰੀ ਗੱਲ ਤੇ ਆ ਜਾਣਾ ਮੁੱਦੇ ਤੇ ਦੂਜੇ ਤੇ, ਜਿਹੜੇ ਤੂੰ ਕਹਿਣਾ ਹਾਂ ਇਨਕੁਆਰੀਆਂ ਕਰੋ, ਐਂ ਕਰੋ, ਇਹ ਜਿਹੜੀ ਗੱਲ ਤੂੰ ਹੁਣ ਕਹਿ ਰਿਹਾ ਨਾ, ਬਾਈ ਦਾ ਸੰਸਕਾਰ ਨਹੀਂ ਹੋਇਆ ਸੀ, ਹੌਸਪੀਟਲ ਪਈ ਸੀ ਬੋਡੀ ਬਾਈ ਦੀ ਨਕੋਦਰ ਹੋ- ਥਾਣੇ ਦੇ ਵਿੱਚ। ਮੈਂ ਖੁਦ ਸਰ ਐਸ ਐਸ ਪੀ ਸਤਿੰਦਰਪਾਲ ਨੂੰ ਖੁਦ ਕਿਹਾ ਸੀ, ਮੈਂ ਕਿਹਾ ਬਾਈ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ, ਤੇ ਸਾਡੇ ਦੇ ਵਿੱਚੋਂ ਕਿਸੇ ਤੇ ਤੈਨੂੰ ਸ਼ੱਕ ਆ ਨਾ, ਚੱਡੇ ਖੋਲ ਦੇ, ਪਾੜ ਦੇ, ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ। ਜਿਹੜੀ ਗੱਲ ਤੂੰ ਅੱਜ ਬੋਲ ਰਿਹਾ ਨਾ, ਇਹ ਮੈਂ ਉਦੋਂ ਕਹਿ ਰਹੀ ਸੀ, ਬਾਈ ਦਾ ਸੰਸਕਾਰ ਨਹੀਂ ਹੋਇਆ ਸੀ, ਮੈਂ ਉਦੋਂ ਕਹਿ ਤੀ, ਮੈਂ ਕਿਹਾ ਬਾਈ ਜੇ ਸਾਡੇ ਚੋਂ ਕਿਸੇ ਤੈਨੂੰ ਸ਼ੱਕ ਆ ਨਾ, ਬੇਸ਼ੱਕ ਥਾਣੇ ਲਿਜਾ ਕੇ ਚੱਡੇ ਖੋਲ ਦੇ, ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ। ਮੈਂ ਅੱਜ ਵੀ ਕਹਿਣਾ, ਜੇ ਪੁਲਿਸ ਚਾਹੇ ਸਾਡੀ ਇਨਕੁਆਰੀ ਅੱਜ ਕਰੇ, ਠੀਕ ਆ ਨਾ? ਜਦੋਂ ਮਰਜ਼ੀ ਕਰੇ, ਸਾਨੂੰ ਸਾਡੇ ਭਰਾ ਦਾ ਇਨਸਾਫ ਦਵਾਵੇ। ਅਤੇ ਦੂਜੀ ਤੂੰ ਗੱਲ ਕਹਿ ਰਿਹਾ ਸੁੱਖਾ ਮਾਨ, ਸੱਬਾ, ਚੱਠਾ, ਸਨਾਬ ਢਿੱਲੋਂ, ਇਹਦਾ ਨਾਂ ਨਹੀਂ ਹੈਗੇ ਹੈਂ। ਤੈਨੂੰ ਮੈਂ ਦੋ ਜਾਂ ਜਿਹੜੇ ਸਾਲ ਬਾਈ ਦੀ ਡੈਥ ਹੋਈ ਹੈ ਨਾ, ਛੇ ਅਗਸਤ ਦਾ ਇਹਦਾ ਕੱਪ ਤੀ, ਮੈਂ ਵੀਡੀਓ ਪਾਈ ਤੀ ਕਿ ਹਾਂ ਬਾਈ ਮੈਨੂੰ ਬਾਈ ਦਾ ਇਨਸਾਫ ਚਾਹੀਦਾ। ਪਲੇਅਰੋ, ਤੁਸੀਂ ਜਿੰਨਾ ਟਾਈਮ ਕਲੀਅਰ ਨਹੀਂ ਹੁੰਦਾ ਇਹਨਾਂ ਦਾ, ਆਪਣਾ ਕਾਨੂੰਨ ਨਹੀਂ ਕਲੀਅਰ ਕਰ ਦੋਗੇ, ਨਹੀਂ ਹੈਗੇ ਕੇਸ ਦੇ ਵਿੱਚ, ਉਹਨਾਂ ਟਾਈਮ ਤੁਸੀਂ ਸਾਡਾ ਸਾਥ ਦਿਓ, ਕੱਪ ਨਾ ਖੇਡਿਓ। ਤਾਂ ਦੂਜੇ ਦਿਨ ਮੈਨੂੰ ਮੇਰੀ ਵੀਡੀਓ ਪਾਉਣ ਤੋਂ ਬਾਅਦ ਨਾ ਗੈਂਗਸਟਰਾਂ ਦੇ ਫੋਨ ਆ ਗਏ, ਧਮਕਾਉਣ ਲੱਗ ਗਏ ਤੇ ਕਹਿੰਦੇ ਤੇ ਸੰਦੀਪ ਦੇ ਅਠਾਰਾਂ ਮਾਰੀਆਂ ਨੇ, ਤੇਰੇ ਪੰਜਾਹ ਗੋਲੀਆਂ ਮਾਰਾਂਗੇ। ਮੈਂ ਤਾਂ ਗੈਂਗਸਟਰਾਂ ਨੂੰ ਕੁਛ ਨਹੀਂ ਬੋਲਿਆ ਸੀ ਅਤੇ ਨਾ ਮੇਰੀ ਉਹ ਲਾਈਨ ਆ, ਮੈਂ ਤਾਂ ਸਿਰਫ ਕੱਪ ਕੱਪ ਬਾਰੇ ਕਿਹਾ ਸੀ। ਜੇ ਇਹਨਾਂ ਦਾ ਲਿੰਕ ਨਹੀਂ ਸੀ ਬਾਈ ਦੇ ਕਾਤਲਾਂ ਨਾਲ, ਫਿਰ ਮੈਨੂੰ ਗੈਂਗਸਟਰ ਫੋਨ ਕਿਉਂ ਕਰਦੇ ਰਹੇ ਤੂੰ ਕੱਪ ਬਾਰੇ ਕਿਉਂ ਬੋਲਦਾ? ਦੱਸੀ ਮੈਨੂੰ, ਜਵਾਬ ਦੇਈਂ ਇਹ ਚੀਜ਼ ਦਾ। ਜੇ ਉਹਨਾਂ ਦੇ ਲਿੰਕ ਨਹੀਂ ਸੀ ਨਾ ਅਗਰ ਬਾਈ ਦੇ ਕਾਤਲਾਂ 'ਚ, ਫਿਰ ਮੈਨੂੰ ਕੱਪ ਬਾਰੇ ਕਿਉਂ ਬੋਲਦੇ ਸੀ? ਮੈਂ ਤਾਂ ਕੱਪ ਦੀ ਵੀਡੀਓ ਪਾਈ ਸੀ, ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ ਸੀ ਗੈਂਗਸਟਰ ਦਾ। ਉਹ ਮੈਨੂੰ ਧਮਕਾਉਂਦੇ, ਤੇਰੇ ਪੰਜਾਬ ਨੰਗਲਾਂ ਦੇ ਅਠਾਰਾਂ ਮਾਰੀਆਂ ਨੇ, ਤੇਰੇ ਪੰਜਾਹ ਮਾਰਾਂਗੇ ਗੋਲੀਆਂ। ਜੇ ਨਹੀਂ ਸ਼ੱਕ ਆਉਂਦੀ, ਸੀ ਏ ਸਟਾਫ 'ਚ ਪਟਿਆਲੇ ਮੇਰੀ ਰਿਪੋਰਟ ਲਿਖਾਈ ਵੀ, ਉੱਥੇ ਜਾ ਕੇ ਚੈੱਕ ਕਰ ਲਈ ਜੇ ਤੈਨੂੰ ਲੱਗੇ ਮੈਂ ਝੂਠ ਬੋਲਦਾ। ਠੀਕ ਹੈ ਨਾ? ਅਸੀਂ ਤਾਂ ਅੱਜ ਵੀ ਕਹਿੰਦੇ ਹਾਂ, ਮੈਂ ਤਾਂ ਬਾਬੇ ਨਾਨਕ ਅੱਗੇ ਵੀ ਇਹੀ ਕਹਿੰਦਾ ਔਰ ਸਾਨੂੰ ਇਨਸਾਫ ਦਿਵਾਇਆ ਜਾਵੇ, ਜਿਹੜੀ ਗੱਲ ਆ। ਨਾਲੇ ਲੱਖੇ ਬਾਈ, ਜਿਹੜੇ ਤੂੰ ਗੱਲਾਂ ਕਰਦਾ ਨਾ ਵੀ ਹਾਂ ਮੈਂ ਪੰਜਾਬ ਦੇ ਮੁੱਦਿਆਂ 'ਤੇ ਬੋਲਦਾ, ਮੈਨੂੰ ਕੋਈ ਮੁੱਦਾ ਤਾਂ ਦੱਸ ਦੇ ਜਿਹੜਾ ਤੈਂ ਪੂਰ ਚਾੜਤਾ। ਇੱਕ ਮੁੱਦਾ ਦੱਸ ਦੇ ਮੈਨੂੰ, ਕੋਈ ਤਾਂ ਦੱਸ ਮੁੱਦਾ ਜਿਹਦਾ ਤੈਂ ਪੂਰ ਚਾੜਤਾ। ਬਸ ਜਿਹੜੇ ਕਿ ਲਾਉਣਾ ਤੂੰ ਅੱਗ ਜਾ ਕੇ ਘਰੇ ਖੁੱਡ 'ਚ ਵੜ ਜਾਂਦਾ, ਲਾਉਣਾ ਅੱਗ ਘਰੇ ਜਾ ਕੇ ਖੁੱਡ 'ਚ ਵੜ ਜਾਂਦਾ। ਠੀਕ ਆ ਨਾ? ਹੁਣ ਪੜ੍ਹੇ ਲਿਖੇ ਜਵਾਕ ਤੇ ਯੂਨੀਵਰਸਿਟੀ, ਉਹਨਾਂ ਨੇ ਦੋ ਸਵਾਲ ਪੁੱਛ ਲਏ, ਉੱਥੋਂ ਤੁਸੀਂ ਭੱਜ ਕੇ ਟਿੰਡ ਫੋੜੀ ਚੱਕ ਕੇ, ਹਾਂ ਜੀ ਉਹ ਤਾਂ ਸਾਨੂੰ ਗਲਤ ਬੋਲਦੇ ਨੇ, ਉਹਨਾਂ 'ਤੇ ਇਲਜ਼ਾਮ ਲਾਤੇ। ਮੈਂ ਲੋਕਾਂ ਨੂੰ ਵੀ ਕਰਦਾ ਮੇਰਾ ਵੀਰ, ਇਹਨਾਂ ਦੀ ਗੱਲਾਂ ਦੇ ਵਿੱਚ ਨਾ ਆਓ। ਇਹ ਅੱਗ ਲਾ ਕੇ ਆਪ ਘਰੇ ਖੁੱਡਾਂ 'ਚ ਵੜ ਜਾਂਦੇ ਨੇ ਅਤੇ ਤੁਹਾਨੂੰ ਮੁੜ ਕੇ ਡੰਡੇ ਖਾਣ ਨੂੰ ਛੱਡ ਦਿੰਦੇ ਨੇ। ਠੀਕ ਆ? ਇਹ ਐਡੇ ਸਿੱਧੇ ਨਹੀਂ ਹੈਗੇ ਜਿਨ੍ਹਾਂ ਨੇ ਪਹਿਲਾਂ ਗੈਂਗਸਟਰੀਆਂ ਕਰੀਆਂ ਹੋਣ, ਬਦਮਾਸ਼ੀਆਂ ਕਰੀਆਂ ਹੋਣ, ਗਰੀਬਾਂ ਦੀ ਜ਼ਮੀਨਾਂ 'ਤੇ ਨਜਾਇਜ਼ ਕਬਜ਼ੇ ਕਰੇ ਹੋਣ। ਹੁਣ ਤੱਕ ਤਾਂ ਇਹ ਕਬਜ਼ੇ ਕਰਦੇ ਆ ਗਏ ਤੇ ਅਤੇ ਬੁੱਢੀ ਉਮਰੇ ਜਾ ਕੇ ਜਿਹਨੂੰ ਉਮਰ ਢਲਣ ਵਾਲੀ ਹੋ ਗਈ ਤਾਂ ਇਹਨਾਂ ਨੂੰ ਰੱਬ ਚੇਤੇ ਆ ਗਿਆ। ਹਜ਼ਾਰ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇਹ ਉਦੋਂ ਕਿੱਥੇ ਸੀ ਜਦੋਂ ਇਹਨਾਂ ਨੂੰ ਇਹ ਚੀਜ਼ਾਂ ਪਤਾ ਤੀਆਂ? ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਦੇ ਤੇ ਅੱਜ ਇਹਨੂੰ ਗੈਂਗਸਟਰ ਉਹ ਕਰਦੇ ਨੇ। ਇਹ ਵੀ ਗੈਂਗਸਟਰ ਆ, ਲੋਕਾਂ ਦੇ ਗਰੀਬਾਂ ਦੇ ਕਬਜ਼ੇ ਕਰਦਾ ਰਿਹਾ ਜ਼ਮੀਨਾਂ 'ਤੇ। ਜਿਹੜੀਆਂ ਇਹ ਕਹਿ ਰਿਹਾ ਮੇਰੇ ਗੋਲੀ ਇੱਕ ਇੱਥੇ ਲੱਗੀ ਕਿ ਇੱਥੇ ਲੱਗੀ ਕਿ ਇੱਥੇ ਲੱਗੀ, ਇਹ ਬਾਰਡਰ 'ਤੇ ਤੂੰ ਦੇਸ਼ ਲਈ ਤਾਂ ਲੜਦਾ ਨਹੀਂ, ਜਿਹੜੀਆਂ ਗੋਲੀਆਂ ਲੱਗੀਆਂ ਨੇ, ਅੱਗ ਲੱਗੀ ਆ, ਧੂੰਆਂ ਤਾਂ ਹੀ ਨਿਕਲਦਾ ਜਿਹੜਾ ਤੂੰ ਉਦਾਹਰਨਾਂ ਦਿੰਦਾ। ਤੂੰ ਕਿਸੇ ਦੇ ਗੋਲੀਆਂ ਮਾਰੀਆਂ ਹੋਣਗੀਆਂ, ਕਿਸੇ ਦੇ ਧੀ ਪੁੱਤ ਦੇ, ਤਾਂ ਤੇਰੇ ਵੱਜੀਆਂ। ਠੀਕ ਆ ਨਾ? ਧੂੰਆਂ ਵੀ ਨਹੀਂ ਨਿਕਲਦਾ ਫਿਰ ਇਹ ਵੀ। ਇਹ ਗੋਲੀਆਂ ਤੇਰੇ ਬਾਰਡਰ 'ਤੇ ਨਹੀਂ ਲੱਗੀਆਂ ਜਾ ਕੇ, ਜਿਹੜੀਆਂ ਤੂੰ ਦਿਖਾਉਣ ਲੱਗ ਇੰਟਰਵਿਊ 'ਚ ਬਹਿ ਕੇ ਦੱਸਣ ਲੱਗ ਜਾਂਦਾ ਮੇਰੇ ਸਿਰ 'ਚ ਗੋਲੀ ਲੱਗੀ, ਮੇਰੇ ਐਂ ਲੱਗੀ, ਮੈਂ ਬਚ ਗਿਆ।
ਠੀਕ ਆ, ਇਹ ਤੂੰ ਗੈਂਗਸਟਰੀ ਬਣਾ ਕਰਦਾ, ਇਹ ਤੇਰੇ ਗੋਲੀਆਂ ਤਾਂ ਲੱਗੀਆਂ ਨੇ। ਮੈਂ ਲੋਕਾਂ ਅੱਗੇ ਇਹੀ ਬੇਨਤੀ ਕਰਦਾ ਕਿ ਇਹਦੀ ਗੱਲਾਂ ਵਿੱਚ ਨਾ ਆਓ ਅਤੇ ਮੈਂ ਪਲੇਅਰਾਂ ਵੱਲੋਂ, ਕਬੱਡੀ ਵੱਲੋਂ ਸਾਰੇ ਪਲੇਅਰਾਂ ਨੂੰ ਬੇਨਤੀ ਕਰਦਾ ਕਿ ਮੈਨੂੰ ਦੋ ਹਜ਼ਾਰ ਚੌਦਾਂ ਵਿੱਚ ਕਿਸੇ ਇਨਸਾਨ ਨੇ ਉਦਾਹਰਨ ਦਿੱਤੀ, ਸਿਆਣੇ ਨੇ, ਕਹਿੰਦਾ ਜੇ ਸੁਲਤਾਨ ਰਸਤੇ ਦੇ ਵਿੱਚ ਤੂੰ ਆਇਆ ਅਤੇ ਜੇ ਤੂੰ ਕੁੱਤੇ ਬਿੱਲੇ ਭਜਾਉਣ ਲੱਗ ਜਾਂਦਾ, ਅੱਜ ਤੂੰ ਮੈਚ 'ਤੇ ਨਾ ਪਹੁੰਚਦਾ। ਲੁਧਿਆਣੇ ਮੈਚ ਤੀ ਲੀਗ ਦਾ ਦੋ ਹਜ਼ਾਰ ਚੌਦਾਂ ਵਿੱਚ, ਤੂੰ ਅੱਜ ਮੈਚ ਨਹੀਂ ਖੇਡ ਪਾਉਣਾ ਸੀ। ਕਹਿੰਦਾ ਪਿੰਡ ਦੇ ਵਿੱਚੋਂ ਹਾਥੀ ਲੰਘਦਾ ਹੁੰਦਾ, ਕੁੱਤੇ ਭੌਂਕਦੇ ਹੁੰਦੇ ਨੇ, ਜੇ ਤੂੰ ਆਪਣੀ ਮੰਜ਼ਿਲ 'ਤੇ ਪਹੁੰਚਣਾ ਤਾਂ ਤੈਨੂੰ ਹਾਥੀ ਬਣਨਾ ਪੈਣਾ। ਮੈਂ ਪਲੇਅਰਾਂ ਨੂੰ ਇਹੀ ਬੇਨਤੀ ਕਰਦਾ ਜਿਹੜੇ ਚਾਰ ਚਾਰ ਪੰਜ ਪੰਜ ਉੱਠ ਕੇ ਭੱਜਦੇ ਨੇ ਠੰਡ ਦੇ ਵਿੱਚ ਨਹਿਰਾਂ ਦੀਆਂ ਪਟੜੀਆਂ 'ਤੇ, ਮੈਂ ਇਹੀ ਬੇਨਤੀ ਕਰਦਾ ਕਿ ਹਾਥੀ ਵਾਲੀ ਚਾਲ ਫੜ ਕੇ ਤੁਸੀਂ ਆਪਣੀ ਮੰਜ਼ਿਲ 'ਤੇ ਧਿਆਨ ਦਿਓ ਅਤੇ ਲੋਕਾਂ ਨੂੰ ਬੋਲਦੇ ਨੇ ਬੋਲੀ ਜਾਣਾ, ਤੁਸੀਂ ਆਪਣੀ ਗੇਮ ਖੇਡੋ। ਜੇ ਤੁਸੀਂ ਇਹਨਾਂ ਚੀਜ਼ਾਂ 'ਚ ਜਵਾਬ ਦੇਣ ਲੱਗ ਗਏ ਨਾ, ਤਾਂ ਤੁਸੀਂ ਆਪਣੀ ਮੰਜ਼ਿਲ 'ਤੇ ਨਹੀਂ ਪਹੁੰਚਣਾ ਜੀ। ਅਤੇ ਮੈਂ ਅੱਜ ਲਾਈਵ ਹੋਣਾ ਨਹੀਂ ਸੀ ਚਾਹੁੰਦਾ ਜੇ ਮੈਨੂੰ ਇਕੱਲੇ ਦੀ ਗੱਲ ਕਰਦਾ ਟੈਸਟਾਂ ਦੇ, ਕਿਉਂਕਿ ਟੈਸਟਾਂ ਬਾਰੇ ਤਾਂ ਮੈਂ ਆਲਰੇਡੀ ਦੋ ਹਜ਼ਾਰ ਅਠਾਰਾਂ 'ਚ ਦੱਸ ਚੁੱਕਿਆ ਕਿ ਹਾਂ ਮੇਰੇ ਦੇ ਵਿੱਚ ਮੋਰਫਿਨ ਪੈਨ ਕਿਲਰ ਸਾਲਟ ਪਾਇਆ ਗਿਆ। ਮੈਂ ਇਹਨੂੰ ਹੁਣ ਵੀ ਕਹਿੰਦਾ, ਉਹ ਡਾਕਟਰਾਂ ਨੂੰ ਫੋਨ ਕਰੀਂ ਜਾਂ ਜਿਹਨੇ ਤੈਨੂੰ ਫੋਨ ਕਰਕੇ ਦੱਸਿਆ ਨਾ, ਉਹ ਤੋਂ ਚੰਗੀ ਤਰ੍ਹਾਂ ਇਨਕੁਆਰੀ ਲਈ ਕਿ ਹਾਂ ਜੀ ਇਹ ਸੁਲਤਾਨ ਉਦੋਂ ਕੀ ਚੀਜ਼ ਕਹਿੰਦਾ ਸੀ। ਮੇਰੀ ਰਿਪੋਰਟ ਚੈੱਕ ਕਰ, ਇਕੱਲਾ ਇਹ ਨਾ ਪਰ ਟੈਸਟ 'ਚ ਆਇਆ, ਰਿਪੋਰਟ ਚੈੱਕ ਕਰ ਕਿ ਸੁਲਤਾਨ 'ਚ ਪਾਇਆ ਕੀ ਗਿਆ। ਮੈਂ ਹੁਣ ਵੀ ਕਹਿਣਾ ਰਿਪੋਰਟ ਚੈੱਕ ਕਰ, ਡਾਕਟਰ ਨੂੰ ਲਾ ਫੋਨ, ਜਾਂ ਜਿਹਨੇ ਤੈਨੂੰ ਦੱਸਿਆ ਨਾ ਮੇਰੇ ਬਾਰੇ ਉਹਨੂੰ ਕਰ ਫੋਨ ਕਿ ਹਾਂ ਪੂਰੀ ਲਿਸਟ ਭੇਜ ਮੈਨੂੰ ਪ੍ਰੋਪਰ ਸੁਲਤਾਨ 'ਚ ਕੀ ਪਾਇਆ ਗਿਆ। ਠੀਕ ਆ ਨਾ, ਜਿਹੜੀਆਂ ਗੱਲਾਂ ਮੈਂ ਪਲੇਅਰਾਂ ਨੂੰ ਇਹੀ ਕਹਿਣਾ ਕਿ ਇਹਨਾਂ ਤੋਂ ਤੁਸੀਂ ਕੁਛ ਨਹੀਂ ਲੈਣਾ, ਇਹਨਾਂ ਦਾ ਬੋਲਣਾ, ਅੱਗ ਲਾਉਣੀ ਅਤੇ ਘਰੇ ਵੜ ਜਾਣਾ। ਹੁਣ ਵੀ ਇਹਨਾਂ ਦਾ ਉਹੀ ਕੰਮ ਹੋਣਾ। ਅਤੇ ਤੁਸੀਂ ਮੇਰਾ ਵੀਰ ਮਿਹਨਤਾਂ ਕਰੋ ਅਤੇ ਕਬੱਡੀਆਂ ਖੇਡੋ, ਪੰਜਾਬ ਦੇ ਸ਼ੇਰ ਹੋ ਅਤੇ ਖੇਡਦੇ ਰਹੋ, ਠੀਕ ਆ ਨਾ। ਇਹਨਾਂ ਦੀ ਗੱਲਾਂ ਦਾ ਉਹ ਨਹੀਂ ਕਰਨਾ ਅਤੇ ਭੁੱਲਾਂ ਚੁੱਕਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਅਤੇ ਮੈਂ ਸਾਰਿਆਂ ਨੂੰ ਇਹੀ ਕਰਦਾ ਅਤੇ ਨੰਗਲ ਵਾਲਾ ਜਿੰਦਾਬਾਦ ਹੈਗਾ ਅਤੇ ਜਿੰਦਾਬਾਦ ਰਹੂਗਾ, ਠੀਕ ਆ ਨਾ। ਤੁਸੀਂ ਜਿਹੜੇ ਲੋਕਾਂ ਨੇ ਭੰਡਣਾ ਤਾਂ ਭੰਡੀ ਚੱਲੋ, ਉਹ ਜੱਟ ਜਿਉਂਦਾ ਅਤੇ ਲੋਕਾਂ ਦੇ ਦਿਲਾਂ 'ਚ ਵੱਸਦਾ ਅਤੇ ਅਮਰ ਹੋ ਗਿਆ ਉਹ, ਉਹ ਐਂ ਜਿੰਦਾਬਾਦ ਰਹੂ। ਸਤਿ ਸ਼੍ਰੀ ਅਕਾਲ ਜੀ।